ਅੱਜ ਹੁਸ਼ਿਆਰਪੁਰ ਦੇ Ward Number 49 ਦੀ ਕਾਂਗਰਸੀ ਕੌਂਸਲਰ ਸੁਨੀਤਾ ਬਾਗਾ ਵੱਲੋਂ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਹੁਸ਼ਿਆਰਪੁਰ ਤੋਂ ਵਿਧਾਇਕ BrahmShankarJimpa ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ। ਇਸ ਮੌਕੇ ਡਿਪਟੀ ਮੇਅਰ ਅਤੇ ਹੋਰ ਪਤਵੰਤੇ ਹਾਜ਼ਰ ਸਨ। ਇਸ ਮੌਕੇ ਤੇ ਸੁਨੀਤਾ ਬਾਗਾ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ ਕੰਮਾਂ ਨੂੰ ਦੇਖਦੇ ਹੋਏ ਮੁਹੱਲੇ ਦੀ ਬਿਹਤਰੀ ਲਈ ਉਹਨਾਂ ਨੇ ਇਹ ਕਦਮ ਚੁੱਕਿਆ ਹੈ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਿੱਚ ਬਲਵਿੰਦਰ ਸਿੰਘ ਜੀ, ਜਿਹੜੇ ਕਿ Ward Number 49 ਚੋਂ ਬੱਗਾ ਜੀ ਬੜਾ ਦੇ ਵਿੱਚ ਇਹਨਾਂ ਦੇ ਸਾਡੇ ਭਾਬੀ ਜੀ ਹੁਣ ਇੱਥੋਂ ਸੁਨੀਤਾ ਦੇਵੀ ਜੀ ਕੌਂਸਲਰ ਹੈ ਇਸ ਇਲਾਕੇ ਚੋਂ, 2021 ਚ ਕੌਂਸਲਰ ਬਣੇ ਔਰ ਅੱਜ ਇਸ ਪਰਿਵਾਰ ਨੇ ਇਹ ਫੈਸਲਾ ਲਿਆ ਕਿ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਣਾ। ਸੋ ਮੈਂ ਆਪਣੇ ਵੱਲੋਂ, ਮਾਨਯੋਗ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੋਂ ਵੱਲੋਂ ਔਰ ਡਾਕਟਰ ਸੰਦੀਪ ਪਾਠਕ ਜੀ ਦੀ ਟੀਮ ਵੱਲੋਂ ਔਰ ਜ਼ਿਲ੍ਹਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਵੱਲੋਂ, ਸਾਰਿਆਂ ਵੱਲੋਂ ਇਹਨਾਂ ਦਾ ਸਵਾਗਤ ਕਰਦਾ ਪਾਰਟੀ ਦੇ ਵਿੱਚ। ਔਰ ਖਾਸ ਤੌਰ ਤੇ ਮੇਰੇ ਇਸ ਵਾਰਡ ਤੋਂ ਭੈਣ ਬਲਦੀਪ ਕੌਰ ਜੀ, ਜਿਹੜੇ ਕਿ ਲਗਾਤਾਰ ਇਸ ਇਲਾਕੇ ਚੋਂ ਕੰਮ ਕਰਦੇ ਰਹੇ ਪਾਰਟੀ ਲਈ ਔਰ ਨਾਲ ਆਏ ਆ ਜੁਆਇਨਿੰਗ ਦੇ ਲਈ, ਔਰ ਉਹਨਾਂ ਦੇ ਨਾਲ ਨਾਲ ਬਿੰਦੀ ਜੀ ਔਰ ਹੋਰ ਵੀ ਸਾਡੇ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਕਾਰਜਕਰਤਾ ਹੋਊਗੇ ਔਰ ਨਾਲ ਨਾਲ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ, ਜਿਹੜੇ ਪਹਿਲਾਂ ਗੱਲ ਕਰਕੇ ਹਟੇ ਆ, ਔਰ ਭੈਣ ਪ੍ਰਵੀਨ ਸੈਣੀ ਜੀ ਸੀਨੀਅਰ ਡਿਪਟੀ ਮੇਅਰ ਹੈ, ਮੁਖੀ ਰਾਮ ਜੀ, ਚੌਹਾਨ ਸਾਹਿਬ, ਤੀਰਥ ਰਾਮ ਜੀ, ਕਾਲੇ ਭਾਜੀ, ਸਾਡੇ ਕੌਂਸਲਰ ਸਾਹਿਬਾਨ ਆ, ਸਾਰੇ ਸਾਥੀ ਅਸੀਂ ਇਕੱਠੇ ਅੱਜ ਆਫਿਸ ਦੇ ਵਿੱਚ ਸਾਰੇ ਕੌਂਸਲਰ 24 23 ਦੇ 23 24 ਕੌਂਸਲਰ ਅਸੀਂ ਇਕੱਠੇ ਹੋ ਕੇ ਅੱਜ ਮੀਟਿੰਗ ਕੀਤੀ ਆ ਪਾਰਟੀ ਦੇ ਇਲੈਕਸ਼ਨ ਸੰਬੰਧ ਦੇ ਵਿੱਚ ਔਰ ਸਾਰਿਆਂ ਨੇ ਇਕਜੁੱਟ ਹੋ ਕੇ ਇਲੈਕਸ਼ਨ ਲੜਨ, ਜਿਹੜਾ ਤਿੰਨ ਵਾਰਡਾਂ ਦਾ ਇਲੈਕਸ਼ਨ ਹੈ, Ward Number 6, 7 ਔਰ 27 ਦਾ, ਉਹਨੂੰ ਅਸੀਂ ਲੜ ਰਹੇ ਹਾਂ ਇਕੱਠੇ ਹੋ ਕੇ ਔਰ ਜਨਤਾ ਦਾ ਬਹੁਤ ਪਿਆਰ ਮਿਲ ਰਿਹਾ। ਜਿੱਦਾਂ ਅਸੀਂ Punjab 'ਚ ਹੁਣ ਇਸ ਵੇਲੇ ਚਾਰ ਵਿਧਾਨ ਸਭਾ 'ਚੋਂ ਤਿੰਨ ਵਿਧਾਨ ਸਭਾ ਅਸੀਂ ਜਿੱਤੀਆਂ ਹੈਗੀਆਂ, ਇੱਕ ਵਿਧਾਨ ਸਭਾ ਵੀ ਥੋੜਾ ਇੱਕ ਕੈਂਡੀਡੇਟ ਕਿਉਂਕਿ ਪਾਰਟੀ ਦੇ ਵਿੱਚੋਂ ਖੜਾ ਹੋਇਆ ਸੀ, ਉਸ ਕਰਕੇ ਨੁਕਸਾਨ ਹੋਇਆ। ਤੇ Punjab ਦੀ ਜਨਤਾ ਨੇ ਤਕਰੀਬਨ ਮੈਂ ਕਹਿ ਸਕਦਾ ਸਾਡੇ ਕੋਲ ਹੁਣ ਇਸ ਵੇਲੇ 92 ਤੇ 95 ਦੇ ਕਰੀਬ ਐਮਐਲਏ ਇਸ ਵੇਲੇ ਸਾਡੇ ਕੋਲ ਹੈਗੇ ਆ। ਸੋ ਬਹੁਤ ਬਹੁਤ ਸਾਰੇ ਸਾਥੀਆਂ ਦਾ, ਮੁਹੱਲਾ ਨਿਵਾਸੀਆਂ ਦਾ, ਇਹਨਾਂ ਦੇ ਪਰਿਵਾਰ ਜਾਂ ਬਲਵਿੰਦਰ ਭਾਈ ਦੇ ਫਾਦਰ ਸਾਹਿਬ ਖੜੇ ਆ ਔਰ ਜਿੰਨੇ ਇਲਾਕੇ ਦੇ ਨਿਵਾਸੀ, ਮੇਰੀਆਂ ਮਾਵਾਂ ਭੈਣਾਂ ਔਰ ਸਾਰਿਆਂ ਨੇ ਸਵਾਗਤ ਕੀਤਾ ਇਸ ਗੱਲ ਦਾ ਵੀ ਇਲਾਕੇ ਦੇ ਡਿਵੈਲਪਮੈਂਟ ਦੇ ਲਈ ਅਸੀਂ ਰਲ ਕੇ ਪਹਿਲਾਂ ਵੀ ਕੰਮ ਕਰਦੇ ਰਹੇ ਆ, ਹੋਰ ਵੀ ਡਟ ਕੇ ਜਿਹੜਾ ਹੈਗਾ, ਜਿੱਦਾਂ ਮੇਅਰ ਸਾਹਿਬ ਨੇ ਗੱਲ ਕਹੀ ਆ, ਇਸ ਇਲਾਕੇ ਦੀ ਲਈ ਸਭ ਕੁਝ ਕਰਦੇ ਰਵਾਂਗੇ ਜੋ ਜੋ ਇਸ ਇਲਾਕੇ ਨੂੰ ਚਾਹੀਦਾ ਹੋਊ।
ਹਾਂਜੀ, ਨਮਸਤੇ ਸਾਰਿਆਂ ਨੂੰ। ਮੈਂ ਸੁਨੀਤਾ ਬਾਗਾ, Ward Number 49 ਤੋਂ। ਸਰ, ਅੱਜ ਅਸੀਂ ਕਾਂਗਰਸ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਇਸ ਕਰਕੇ ਕਿ ਸਾਡੇ ਵਾਰਡ ਦੇ ਕੰਮ ਬਹੁਤ ਹੀ ਕਰਨ ਵਾਲੇ ਪਏ ਆ, ਕੋਈ ਕੰਮ ਨਹੀਂ ਹੋਇਆ ਹੈਗਾ। ਇਸ ਕਰਕੇ ਅਸੀਂ ਆਪਣੇ ਵਾਰਡ ਦੇ ਤਰੱਕੀ ਵਾਸਤੇ ਅਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਇਹਨਾਂ ਤੋਂ ਵੀ ਪੂਰੀ ਉਮੀਦ ਹੈ ਕਿ ਇਹ ਸਾਡਾ ਵਾਰਡ ਦਾ ਕੰਮ ਜ਼ਰੂਰ ਕਰਨਗੇ।
ਤੇ ਮੈਡਮ, ਕਿੰਨਾ ਚਿਰ ਹੋ ਗਿਆ ਤੁਸੀਂ ਕਾਂਗਰਸ ਪਾਰਟੀ ਨਾਲ ਜੁੜਿਆ? ਤੇ?
ਹਾਂਜੀ ਸਰ, ਕਾਂਗਰਸ ਪਾਰਟੀ ਨਾਲ ਸਾਨੂੰ ਹੋ ਤਾਂ ਕਾਫੀ ਟਾਈਮ ਗਿਆ, ਪਰ ਅਸੀਂ ਇਲੈਕਸ਼ਨ ਜਦੋਂ ਜਿੱਤੇ ਆ, ਉਹਦੇ ਨਾਲ ਉਸ ਟਾਈਮ ਸੀਗੇ, ਐਮਸੀ ਬਣਿਆ ਕਾਂਗਰਸ ਤੋਂ।
ਕੀ ਤੁਸੀਂ ਇਹ ਕੰਮ ਨਹੀਂ ਹੋ ਰਹੀ ਤਾਂ ਕਰਕੇ ਪਾਰਟੀ ਜੁਆਇਨ ਕਰ ਰਹੇ ਹੋ?
ਸਰ, ਕੰਮ ਤਾਂ ਪਹਿਲਾਂ ਨਹੀਂ ਸੀਗੇ, ਉਹ ਥੋੜ੍ਹੇ ਬਹੁਤੇ ਹੋਏ ਸੀਗੇ, ਕੁਛ ਰਹਿ ਗਏ ਆ। ਹੁਣ ਇਹਨਾਂ ਤੋਂ ਆਸ ਕਰਦੇ ਹਾਂ ਕਿ ਇਹ ਸਾਡੇ ਕੰਮ ਜ਼ਰੂਰ ਕਰਵਾਉਣਗੇ।
ਜਦੋਂ ਤੁਸੀਂ ਐਮਸੀ ਬਣੇ, ਉਦੋਂ ਕਾਂਗਰਸ ਸਰਕਾਰ ਸੀਗੀ ਇੱਥੇ, ਤੁਹਾਡੇ ਉਦੋਂ ਸਰਕਾਰ 'ਚ ਸੁਣਵਾਈ ਨਹੀਂ ਹੋਈ ਕੋਈ ਕੰਮਾਂ ਦੀ?
ਹਾਂਜੀ ਸਰ। ਨਹੀਂ ਸਰ, ਸੁਣਵਾਈ ਤਾਂ ਸੀ, ਕੰਮ ਵੀ ਥੋੜ੍ਹੇ ਬਹੁਤੇ ਹੋਏ ਸੀਗੇ, ਬਾਕੀ ਕੁਛ ਰਹਿ ਗਏ ਆ। ਹੁਣ ਇਸ ਪਾਰਟੀ 'ਚ ਰਹਿ ਕੇ ਅਸੀਂ ਕੰਮ ਕਰਵਾ ਰਹੇ ਹਾਂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।